ਪਾਤਸ਼ਾਹ ਸਮਝਾਣਾ ਕਰਦੇ ਨੇ, ਜਦੋਂ ਇਹ ਜ਼ਿੰਦਗੀ ਜਿਉਣੀ ਹੈ ਨਾ, ਜਦੋਂ ਰੱਬ ਨਾਲ ਜੁੜਨਾ ਹੈ, ਜਦੋਂ ਰੱਬ ਦਾ ਧੰਨਵਾਦ ਕਰਨਾ ਹੈ, ਸ਼ੁਕਰਾਨਾ ਕਰਨਾ ਹੈ, ਫਿਰ ਕੀ ਖਿਆਲ ਵਿੱਚ, ਮਨ ਵਿੱਚ ਕੀ ਆਉਣਾ ਚਾਹੀਦਾ ਹੈ ਕਿ ਭਾਈ ਸਾਡੇ ਤੋਂ ਹੇਠਾਂ ਕੌਣ ਹੈ। ਪਰ ਆਪਾਂ ਭਗਤ ਫਰੀਦ ਸਾਹਿਬ ਮਹਾਰਾਜ ਦੇ ਸ਼ਲੋਕ ਪੜ੍ਹੇ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਬੰਦਾ ਦੁਖੀ ਤਾਂ ਹੁੰਦਾ ਜਦੋਂ ਉਹ ਉਤਾਂਹ ਵੱਲ ਵੇਖਦਾ ਕਿ ਮੇਰੇ ਕੋਲ ਕਾਰ ਹੈ, ਦੂਸਰੇ ਕੋਲ ਦੋ ਕਾਰਾਂ ਨੇ, ਮੇਰੇ ਕੋਲ ਮੋਟਰਸਾਈਕਲ ਹੈ, ਦੂਸਰੇ ਕੋਲ ਕਾਰ ਹੈ। ਪਾਤਸ਼ਾਹ ਕਹਿੰਦੇ ਪਰ ਜੇ ਤੂੰ ਇਸੇ ਤਰ੍ਹਾਂ ਉਲਟ ਕਰਕੇ ਵੇਖੇਂ, ਜੇ ਤੇਰੇ ਕੋਲ ਮੋਟਰਸਾਈਕਲ ਹੈ, ਤੂੰ ਵੇਖੇਂ ਕਿ ਮੇਰੇ ਕੋਲ ਸਾਈਕਲ ਹੈ। ਇੱਕ ਨਾ ਵੀਡੀਓ ਚੱਲ ਰਹੀ ਸੀ ਇੰਸਟਾਗ੍ਰਾਮ ਤੇ, YouTube ਤੇ ਵੀ, ਫੇਸਬੁੱਕ ਤੇ, ਉਹ ਵੀਡੀਓ ਵਿੱਚ ਸਮਝਾਣਾ ਕਰ ਰਹੇ ਨੇ। ਉਹ ਕਹਿੰਦੇ ਕਿਸੇ ਨੇ ਆਪਣੇ ਆਪ ਨੂੰ ਵੇਖਿਆ ਤੇ ਮਹਿਸੂਸ ਕੀਤਾ, ਜਦੋਂ ਆਪਣੇ ਆਪ ਨੂੰ ਰੱਬ ਨਾਲ ਜੋੜਨਾ ਹੋਵੇ, ਕਹਿੰਦੇ ਫਿਰ ਬੰਦੇ ਨੂੰ ਆਪਣੇ ਆਪ ਵੇਖਣਾ ਚਾਹੀਦਾ, ਕਾਰ ਵਾਲੇ ਨੂੰ ਕਿ ਭਾਈ ਮੇਰੇ ਨਾਲੋਂ ਹੇਠਾਂ ਮੋਟਰਸਾਈਕਲ ਵਾਲਾ, ਮੋਟਰਸਾਈਕਲ ਵਾਲੇ ਨੂੰ ਵੇਖਣਾ ਚਾਹੀਦਾ ਹੈ ਕਿ ਮੇਰੇ ਤੋਂ ਹੇਠਾਂ ਵੀ ਹੈ ਜਿਹੜਾ ਸਾਈਕਲ ਤੇ ਜਾ ਰਿਹਾ। ਜਿਹੜਾ ਸਾਈਕਲ ਵਾਲਾ ਉਹਨੂੰ ਵੇਖਣਾ ਚਾਹੀਦਾ, ਉਹ ਵੀ ਇਨਸਾਨ ਨੇ ਜਿਹੜੇ ਤੁਰ ਕੇ ਜਾ ਰਹੇ ਨੇ। ਤੇ ਕਹਿੰਦੇ ਜਿਹੜਾ ਤੁਰ ਕੇ ਜਾ ਰਿਹਾ ਫਿਰ ਉਹਨੂੰ ਕਿਹਦੇ ਵੱਲ ਵੇਖਣਾ ਚਾਹੀਦਾ? ਉਹਨੂੰ ਵੇਖਣਾ ਚਾਹੀਦਾ ਜਿਹੜੇ ਰਿੰਗ ਕੇ ਧਰਤੀ ਤੇ ਅਪਾਹਜ ਨੇ ਜਿਹੜੇ, ਉਹਨਾਂ ਵੱਲ ਵੇਖਣਾ ਚਾਹੀਦਾ। ਤੇ ਕਹਿੰਦੇ ਜਿਹੜੇ ਅਪਾਹਜ ਨੇ ਉਹਨਾਂ ਨੂੰ ਵੇਖਣਾ ਚਾਹੀਦਾ ਜਿਹੜੇ ਰੇਂਗ ਕੇ ਚੱਲ ਰਹੇ ਨੇ, ਤੇ ਜਿਹੜੇ ਰੇਂਗ ਕੇ ਚੱਲਦੇ ਨੇ ਉਹਨਾਂ ਨੂੰ ਵੇਖਣਾ ਚਾਹੀਦਾ ਜਿਹੜੇ ਹਸਪਤਾਲ ਵੈਂਟੀਲੇਟਰ ਤੇ ਪਏ ਨੇ। ਤੇ ਕਹਿੰਦੇ ਹੁਣ ਜਿਹੜੇ ਵੈਂਟੀਲੇਟਰ ਤੇ ਪਏ ਨੇ ਉਹ ਕਿਹਦੇ ਵੱਲ ਵੇਖਣ? ਉਹ ਵੇਖਣ ਉਹਦੇ ਵੱਲ ਜਿਹੜੇ ਬਿਲਕੁਲ ਕੋਮਾ ਵਿੱਚ ਨੇ, ਨਾ ਕੁਝ ਖਾ ਸਕਦੇ ਨੇ, ਨਾ ਪੀ ਸਕਦੇ ਨੇ। ਤੇ ਕਹਿੰਦੇ ਫਿਰ ਉਹ ਕਿਹਦੇ ਵੱਲ ਵੇਖਣ? ਕਹਿੰਦੇ ਉਹ ਵੇਖਣ ਕਿ ਹੋ ਸਕਦਾ ਅਸੀਂ ਬਚ ਜਾਈਏ, ਸ਼ਾਇਦ ਠੀਕ ਹੋ ਜਾਈਏ। ਉਹ ਵੀ ਹਨ ਜਿਨ੍ਹਾਂ ਦਾ ਬਾਹਰ ਸੰਸਕਾਰ ਹੋ ਰਿਹਾ। ਆਖੋ ਸਤਨਾਮ। ਇਸ ਕਰਕੇ ਪਿਆਰੋ, ਜਿਹੜਾ ਜੀਵਨ ਮਿਲਿਆ ਨਾ, ਜੇ ਰੱਬ ਨਾਲ ਜੁੜਨਾ ਫਿਰ ਪਰਾਈ ਵੇਖ ਕੇ, ਭਾਵ ਚੋਪੜੀ ਵੇਖ ਕੇ, ਜ਼ਿਆਦਾ ਵੇਖ ਕੇ ਮਨ ਨੂੰ ਲਸਾਣਾ ਨਹੀਂ। ਫਿਰ ਪਰਮਾਤਮਾ ਦੇ ਨਾਲ ਆਪਣੀ ਬਿਰਤੀ ਨਹੀਂ ਜੁੜਨੀ, ਫਿਰ ਪਰਮਾਤਮਾ ਨਾਲੋਂ ਆਪਾਂ ਦੂਰ ਹੋ ਜਾਵਾਂਗੇ। ਕਿਉਂਕਿ ਬਾਣੀ ਦਾ ਸ਼ਬਦ ਤੇ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਉਹਨੂੰ ਆਪਾਂ ਹਿਰਦੇ ਵਿੱਚ ਨਹੀਂ ਵਸਾਉਂਦੇ। ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ ਕਿ ਭਾਈ ਵੇਖ ਪਰਾਈ ਚੋਪੜੀ ਨਾ ਤਰਸਾਏ ਜੀਉ, ਜਿਹੜਾ ਮਿਲਿਆ ਉਹਦਾ ਧੰਨਵਾਦ ਕਰ। ਕਿਉਂਕਿ ਆਪਾਂ ਰੱਬ ਦਾ ਸ਼ੁਕਰਾਨਾ ਘੱਟ ਕਰਦੇ ਹਾਂ ਤੇ ਉਲਾਂਭੇ ਜ਼ਿਆਦਾ ਦਿੰਦੇ ਹਾਂ ਪਿਆਰਿਓ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਇੱਕ ਭੀ ਨਾ ਦੇ 10 ਪੀਹਰ ਲੇ, ਤੋ ਮੋੜਾ ਕੋ ਕਾਂ ਕਰੇ। ਬੰਦਾ ਅਰਦਾਸਾਂ ਕਰਦਾ ਨਾ ਪਿਆਰਿਓ, 10 ਅਰਦਾਸਾਂ ਪੂਰੀਆਂ ਹੋ ਜਾਣ, 10 ਚੀਜ਼ਾਂ ਆਪਾਂ ਨੂੰ ਮਿਲ ਜਾਣ, ਤੇ ਜੇ ਕਿਤੇ ਇੱਕ ਨਾ ਨਾ ਮਿਲੇ, ਇੱਕ ਨਾ ਅਰਦਾਸ ਪੂਰੀ ਹੋਵੇ, ਤੇ ਬੰਦਾ ਉਹ 10 ਚੀਜ਼ਾਂ ਨੂੰ ਭੁੱਲ ਜਾਂਦਾ ਤੇ ਰੱਬ ਨੂੰ ਉਲਾਂਭੇ ਦਿੰਦਾ। ਫਿਰ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ, ਕਹਿੰਦੇ ਭਾਈ ਇੱਕ ਭੀ ਨਾ ਦੇ 10 ਪੀਹਰ ਲਏ। ਮਹਾਰਾਜ ਕਹਿੰਦੇ ਜੇ ਤੂੰ ਇੱਕ ਮੰਗ ਰਿਹਾ, ਇੱਕ ਕਰਕੇ ਰੱਬ ਨਾਲ ਗੁੱਸੇ ਹੈ, ਤੂੰ ਮਨ 'ਚ ਧਿਆਨ ਧਰ, ਜੇ ਇੱਕ ਕਰਕੇ ਗੁੱਸੇ ਆ, 10 ਤੈਨੂੰ ਮਿਲੀਆਂ ਨੇ, ਜੇ ਰੱਬ 10 ਵੀ ਖੋਹ ਲਵੇ, 10 ਤੂੰ ਰੱਬ ਦਾ ਕੀ ਵਿਗਾੜ ਲਵੇਂਗਾ? ਜੇ ਸਾਰੀ ਦੁਨੀਆ, ਸਾਰਾ ਸੰਸਾਰ ਰਲ ਕੇ ਕਹਿਣ ਲੱਗ ਜਾਵੇ ਨਾ ਰੱਬ ਹੈ, ਰੱਬ ਹੈ, ਤੇ ਆਪਣੇ ਸਾਰਿਆਂ ਦੇ ਕਹਿਣ ਨਾਲ ਰੱਬ ਦਾ ਕੁਝ ਵੱਧ ਨਹੀਂ ਜਾਣਾ, ਕਿਉਂਕਿ ਇਹ ਤੇ ਘੱਟ ਨਹੀਂ ਹੈ ਪਿਆਰੇ, ਇਹ ਤੇ ਪੂਰੇ ਨੇ। ਤੇ ਜੇ ਆਪਾਂ ਸਾਰੇ ਕਹਿਣ ਲੱਗ ਜਾਈਏ ਰੱਬ ਨਹੀਂ ਹੈ, ਤੇ ਰੱਬ ਦਾ ਕੁਝ ਘੱਟ ਨਹੀਂ ਜਾਣਾ। ਆਪਾਂ ਆਪਣੀ ਲੋੜ ਵਾਸਤੇ ਰੱਬ ਨਾਲ ਜੁੜੇ ਹਾਂ। ਕਿਉਂਕਿ ਜਦੋਂ ਕੋਈ ਮਨ ਵਿੱਚ ਮਾਣ ਆ ਜਾਵੇ ਨਾ, ਹੰਕਾਰ ਆ ਜਾਵੇ, ਤੇ ਮਹਾਰਾਜ ਦੀ ਬਾਣੀ ਕਹਿੰਦੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰ ਯੁੱਗ ਵਿੱਚ ਆਪਣੇ ਸੇਵਕ ਦੀ ਲਾਜ ਵੀ ਰੱਖਦਾ ਹੈ। ਤੇ ਮਹਾਰਾਜ ਕਹਿੰਦੇ ਹਰ ਜੂ ਹੰਕਾਰ ਨਾ ਭਾਵਈ। ਫਿਰ ਮਹਾਰਾਜ ਦੀ ਬਾਣੀ ਇਹ ਵੀ ਪੜ੍ਹਨੀ ਪੈਣੀ ਹੈ। ਪਾਤਸ਼ਾਹ ਕਹਿੰਦੇ ਹੰਕਾਰ ਨਹੀਂ ਭਾਉਂਦਾ ਭਾਈ। ਇਸੇ ਤਰ੍ਹਾਂ ਨਾ ਪਿਆਰਿਓ, ਇੱਕ ਮੌਲਾ ਬਖ਼ਸ਼ ਕੈਮਲਪੁਰ ਦਾ ਰਹਿਣ ਵਾਲਾ, ਤੇ ਕਰਦਾ ਕੀ ਹੈ, CID ਵਿੱਚ ਅਫਸਰ ਲੱਗਿਆ ਹੋਇਆ ਪਿਆਰਿਓ। ਮੌਲਾ ਬਖ਼ਸ਼ CID ਵਿੱਚ ਇੱਕ ਅਫਸਰ ਹੈ। ਉਹਨੂੰ ਪਤਾ ਲੱਗਿਆ ਰਾਜਾ ਸਾਹਿਬ ਮਹਾਰਾਜ ਦੀ ਮਹਿਮਾ ਬਾਰੇ, ਰਾਜਾ ਸਾਹਿਬ ਬਾਰੇ ਬੜਾ ਸੁਣਿਆ। ਹੁਣ ਜਿਹੜੇ CID ਵਾਲੇ ਨੇ ਨਾ, ਜਿਹੜੇ ਪਿਆਰੇ ਇਸ ਤਰ੍ਹਾਂ ਦੇ ਕੋਈ ਵੱਡੇ ਅਫਸਰ ਨੇ, ਉਹ ਜਦੋਂ ਕਿਤੇ ਰੇਟ ਮਾਰਦੇ ਨੇ ਨਾ, ਰੇਡ ਮਾਰਦੇ ਨੇ, ਉਸ ਤਰ੍ਹਾਂ ਦਾ ਭੇਸ ਬਣਾ ਲੈਂਦੇ ਨੇ। ਜੇ ਕਿਤੇ ਪਿੰਡ ਵਿੱਚ ਕੋਈ ਨਸ਼ਾ ਵਿਕਦਾ ਹੋਵੇ ਨਾ, ਅੱਜ ਦੀ ਗੱਲ ਕਰੀਏ ਜੇ, ਤੇ ਨਸ਼ਾ ਵੇਚਣ ਵਾਲਿਆਂ ਦੇ ਕੋਲ ਉਹ ਨਸ਼ਾ ਖਰੀਦਣ ਵਾਲੇ ਬਣ ਕੇ ਚਲੇ ਜਾਂਦੇ ਨੇ। ਜਿਸ ਤਰ੍ਹਾਂ ਦਾ ਕੋਈ ਕੰਮ ਕਰਦੇ ਨਾ, ਉਸ ਤਰ੍ਹਾਂ ਦਾ ਬਣ ਕੇ ਚਲੇ ਜਾਂਦੇ ਨੇ। ਜਾ ਕੇ ਉਹਨਾਂ ਨੂੰ ਕਹਿਣਗੇ ਭਾਈ ਸਾਨੂੰ ਨਸ਼ਾ ਚਾਹੀਦਾ, ਸਾਨੂੰ ਇਸ ਚੀਜ਼ ਦੀ ਲੋੜ ਹੈ। ਤੇ ਜਦੋਂ ਉਹ ਅਗਲਾ ਸਾਹਮਣੇ ਉਹ ਚੀਜ਼ ਦੇ ਦੇਵੇ ਤੇ ਬਸ ਫਿਰ ਉਹਦੇ 'ਤੇ ਕਾਰਵਾਈ ਕਰ ਦਿੰਦੇ ਨੇ। ਅੱਜ ਦੀ ਗੱਲ ਕਰ ਰਹੇ ਹਾਂ ਪਿਆਰਿਓ, ਇਹ ਜਿਹੜੇ ਅਫਸਰ ਵੱਡੇ ਨੇ। ਉਸੇ ਤਰ੍ਹਾਂ ਮੌਲਾ ਬਖ਼ਸ਼ ਜਿਹੜਾ ਅਫਸਰ ਹੈ ਨਾ ਪਿਆਰਿਓ, ਇਹਨੂੰ ਰਾਜਾ ਸਾਹਿਬ ਮਹਾਰਾਜ ਪਤਾ ਲੱਗਾ ਕਿ ਰਾਜਾ ਸਾਹਿਬ ਮਹਾਰਾਜ ਦੀ ਮਹਿਮਾ ਬੜੀ ਹੈ, ਲੋਕ ਉਪਮਾ ਬੜੀ ਕਰ ਰਹੇ ਨੇ, ਉਹ ਤੇ ਹੱਥ ਤੇ ਸਰ੍ਹੋਂ ਜਮਾਉਣ ਵਾਲਾ ਕੰਮ ਹੈ। ਪਰ ਜਿਹੜਾ ਮੌਲਾ ਬਖ਼ਸ਼ ਹੈ, CID ਦਾ ਅਫਸਰ ਸੀ, ਕਹਿੰਦੇ ਹੁਣ ਮੈਂ ਆਪ ਜਾ ਕੇ ਪਰਖਾਂਗਾ, ਆਪ ਵੇਖਾਂਗਾ। ਮਨ ਵਿੱਚੋਂ ਜਦੋਂ ਘਰੋਂ ਤੁਰਿਆ ਆਪਣੇ ਡਿਊਟੀ ਦੌਰਾਨ ਇਹ ਚਾਹੁੰਦਾ ਸੀ ਕਿ ਮੈਂ ਪਰਖ ਕੇ ਉਹਨਾਂ 'ਤੇ ਕੋਈ ਨਾ ਕੋਈ ਕਾਰਵਾਈ ਕਰਾਂਗਾ, ਕਿਉਂਕਿ ਇਹਦਾ ਸੁਭਾਅ ਸੀ, ਅਫਸਰ ਸੀ। ਜਦੋਂ ਮੌਲਾ ਬਖ਼ਸ਼ ਤੁਰਿਆ ਨਾ ਪਿਆਰਿਓ, ਤੇ ਜਦੋਂ ਤੁਰਿਆ ਤੇ ਬਿਲਕੁਲ ਆਪਣਾ ਭੇਸ ਸਾਧੂਆਂ ਵਰਗਾ ਬਣਾ ਲਿਆ, ਕਿਉਂਕਿ ਇਹਨਾਂ ਦੀ ਆਦਤ ਹੈ ਪਿਆਰਿਓ, ਜਿਹੜੇ ਵੱਡੇ ਅਫਸਰ ਨੇ ਨਾ, ਜਿਸ ਤਰ੍ਹਾਂ ਦਾ ਇਹਨਾਂ ਕੰਮ ਕਰਨਾ ਉਸ ਤਰ੍ਹਾਂ ਦਾ ਭੇਸ ਬਣਾ ਲੈਂਦੇ ਨੇ ਅੱਜ ਵੀ। ਤੇ ਮੌਲਾ ਬਖ਼ਸ਼ ਨੇ ਬਿਲਕੁਲ ਸਾਧੂਆਂ ਵਾਲਾ ਭੇਸ ਬਣਾ ਲਿਆ, ਬਿਲਕੁਲ ਦਾੜ੍ਹੀ ਆਪਣੀ ਸਵਾਰ ਕੇ, ਭਾਵ ਸ਼ੇਵ ਕਰਾ ਕੇ, ਬਿਲਕੁਲ ਐਨ ਮੋਨਾ ਬਣ ਕੇ, ਬਿਲਕੁਲ ਐਨ ਵੇਖਣ ਨੂੰ ਲੱਗਦਾ ਸੀ ਵੀ ਸਾਧੂ ਹੈ। ਬਿਲਕੁਲ ਚਿੱਪੀ ਫੜ ਲਈ ਹੱਥ ਵਿੱਚ, ਬਸਤਰ ਸਾਧੂਆਂ ਵਾਲੇ ਪਹਿਨ ਲਏ, ਕੋਈ ਵੇਖ ਕੇ ਕਹਿ ਨਹੀਂ ਸੀ ਸਕਦਾ ਵੀ ਇਹ ਸਾਧੂ ਨਹੀਂ ਹੈ। ਤੇ ਸਾਧੂ ਬਣ ਕੇ ਤੇ ਰਾਜਾ ਸਾਹਿਬ ਮਹਾਰਾਜ ਜੀ ਨੂੰ ਪਰਖਣ ਵਾਸਤੇ ਰਾਜਾ ਸਾਹਿਬ ਦੇ ਚਰਨਾਂ 'ਚ ਪਹੁੰਚ ਗਿਆ ਪਿਆਰਿਓ। ਤੇ ਜਿੱਥੇ ਆਪਾਂ ਜੁੜੇ ਆ ਨਾ ਪਿਆਰਿਓ, ਇਹ ਆਪਣਾ ਖਸਮ ਇੰਨਾ ਡਾਢਾ ਹੈ, ਇੰਨਾ ਦਿਆਲੂ ਵੀ ਹੈ ਤੇ ਕਿਰਪਾਲੂ ਵੀ ਹੈ ਤੇ ਤਰਸ ਵੀ ਕਰ ਲੈਂਦਾ ਹੈ। ਇਹਨੇ ਜਦੋਂ ਵੇਖਿਆ ਕਿ ਇੱਕ ਮੌਲਾ ਬਖ਼ਸ਼ ਆਇਆ ਹੈ, ਤੇ ਮੌਲਾ ਬਖ਼ਸ਼ ਜਦੋਂ ਜਾ ਕੇ ਨਮਸਕਾਰ ਕੀਤੀ ਨਾ ਪਿਆਰੇ, ਰਾਜਾ ਸਾਹਿਬ ਮਹਾਰਾਜ ਪਹਿਲਾਂ ਹੀ ਦਿਲ ਦੀ ਬੁੱਝ ਗਏ ਇਹ ਕਿਹੜੀ ਭਾਵਨਾ ਨਾਲ ਆਇਆ। ਪਾਤਸ਼ਾਹ ਕਹਿਣ ਲੱਗੇ, ਕੈਮਲਪੁਰ ਵੀ ਹਮਨੇ ਹੀ ਵਸਾਇਆ ਹੈ ਮੌਲਾ ਬਖ਼ਸ਼, ਕੈਮਲਪੁਰ ਵੀ ਹਮਨੇ ਵਸਾਇਆ ਹੈ। ਕਹਿੰਦੇ ਕਿਹੜੀ ਭਾਵਨਾ ਨਾਲ ਆਇਆ ਸਾਨੂੰ ਪਤਾ ਹੈ। ਬੁੱਝ ਗਏ ਰਾਜਾ ਸਾਹਿਬ ਮਹਾਰਾਜ, ਦੱਸ ਦਿੱਤਾ ਸਾਰਾ ਕੁਝ। ਤੇ ਜਦੋਂ ਸਾਰਾ ਕੁਝ ਦੱਸਿਆ ਨਾ ਪਿਆਰੇ ਮੌਲਾ ਬਖ਼ਸ਼ ਨੂੰ, ਤੇ ਸੱਚ ਜਾਣਿਓ ਰਾਜਾ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਢਹਿ ਪਿਆ। ਸੱਚਮੁੱਚ ਰਾਜਾ ਸਾਹਿਬ ਜੀ ਦਾ ਹੋ ਕੇ ਹੀ ਰਹਿ ਗਿਆ ਪਿਆਰਿਓ। ਫਿਰ ਮੁੜ ਕੇ ਵਾਪਸ ਜੂਹ ਤੋਂ ਬਾਹਰ ਜਾਣ ਨੂੰ ਮਨ ਨਹੀਂ ਕੀਤਾ ਪਿਆਰਿਓ। ਰਾਜਾ ਸਾਹਿਬ ਦੇ ਦਰਸ਼ਨਾਂ ਵਿੱਚ ਇੰਨਾ ਪਿਆਰ ਸੀ, ਇੰਨੀ ਖਿੱਚ ਸੀ ਪਿਆਰਿਓ, ਜੇ ਕਿਤੇ ਭਾਵਨਾ ਨਾਲ ਤੱਕਿਆ ਹੋਵੇ ਅੱਜ ਵੀ ਉਹੀ ਨੇ ਪਿਆਰਿਓ। ਤੇ ਮੌਲਾ ਬਖ਼ਸ਼ ਮੁੜ ਕੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਰਾਜਾ ਸਾਹਿਬ ਦੇ ਚਰਨਾਂ ਦਾ ਪੁਜਾਰੀ ਬਣ ਕੇ ਰਹਿ ਗਿਆ ਪਿਆਰਿਓ। ਤੇ ਰਾਜਾ ਸਾਹਿਬ ਦੇ ਚਰਨਾਂ ਦੀ ਸੇਵਾ ਕਰਨ ਲੱਗਿਆ ਦਿਨ ਰਾਤ, ਹਰ ਟਾਈਮ ਰਾਜਾ ਸਾਹਿਬ ਦੇ ਨਾਲ ਰਹਿਣਾ, ਸੇਵਾ ਕਰਨੀ। ਤੇ ਰਾਜਾ ਸਾਹਿਬ ਖੁਸ਼ ਹੋਏ ਤੇ ਇੱਕ ਕਾਲੇ ਰੰਗ ਦੀ ਸੋਟੀ ਮੌਲਾ ਬਖ਼ਸ਼ ਨੂੰ ਦੇ ਦਿੱਤੀ ਪਿਆਰਿਓ। ਕਹਿੰਦੇ ਇਹ ਲਓ ਭਾਈ ਸੋਟੀ, ਇਹਦੇ ਨਾਲ ਤੁਹਾਡੇ ਹਰ ਇੱਕ ਇੱਛਾ ਪੂਰੀ ਹੋਵੇਗੀ। ਇੱਕ ਸੋਟੀ ਦਿੱਤੀ ਪਿਆਰੇ ਮੌਲਾ ਬਖ਼ਸ਼ ਨੂੰ। ਉਹ ਮੌਲਾ ਬਖ਼ਸ਼ ਸੋਟੀ ਲੈ ਕੇ ਜਿੱਥੇ ਵੀ ਜਾਂਦਾ ਪਿਆਰਿਓ, ਜਿਹੜੇ ਵੀ ਕੰਮ ਵਾਸਤੇ ਉਹ ਕਹਿ ਦਿੰਦਾ ਸੀ, ਝੱਟ ਪੂਰਾ ਹੋ ਜਾਂਦਾ। ਜਿਹੜਾ ਬਚਨ ਮੁਖ ਚੋਂ ਬਾਹਰ ਨਿਕਲਣਾ, ਝੱਟ ਪੂਰਾ ਹੋ ਜਾਣਾ। ਇੱਕ ਵਾਰ ਉਹਨਾਂ ਮਜ਼ਾਰੇ ਕਿਹਾ, ਕਹਿੰਦੇ ਭਾਈ ਅੱਜ ਸੰਗਰਾਂਦ ਦਾ ਦਿਹਾੜਾ ਹੈ, ਕੋਈ ਵੀ ਮਜ਼ਾਰੇ ਤੋਂ ਬਾਹਰ ਕੰਮ ਕਰਨ ਵਾਸਤੇ ਨਾ ਜਾਵੇ। ਜੇ ਕੋਈ ਕੰਮ ਕਰਨ ਵਾਸਤੇ ਚਲਿਆ ਗਿਆ, ਉਹਦੇ ਅੱਜ ਸੱਪ ਲੜੇਗਾ। ਭਵਿੱਖਬਾਣੀ ਕਰ ਦਿੱਤੀ। ਇੱਕ ਨੌਜਵਾਨ ਉਹ ਕਹਿੰਦਾ ਮੈਂ ਜਾਵਾਂਗਾ ਕੰਮ ਤੇ। ਜਦੋਂ ਕੰਮ ਤੇ ਜਾਣ ਲੱਗਿਆ, ਸੱਚਮੁੱਚ ਉਹਦੇ ਸੱਪ ਲੜਿਆ ਪਿਆਰਿਓ। ਇਹ ਬਾਬਾ ਗੁਰਬਖਸ਼ ਸਿੰਘ ਜੀ ਜਿਨ੍ਹਾਂ ਨੂਰੀ ਕਿਰਨਾਂ ਲਿਖੀ ਹੈ ਨਾ ਪਿਆਰਿਓ, ਉਹਨਾਂ ਦੀ ਅੱਖੀਂ ਵੇਖਿਆ ਹਾਲ ਹੈ। ਉਹ ਕਹਿੰਦੇ ਉਸ ਟਾਈਮ ਅਸੀਂ ਕੋਲ ਸੀ, ਤੇ ਜਦੋਂ ਉਹਨਾਂ ਜਾ ਕੇ ਵੇਖਿਆ ਨਾ ਪਿਆਰਿਓ ਕਿ ਸੱਪ ਲੜਿਆ, ਸਾਰਿਆਂ ਨੇ ਚੱਕ ਕੇ ਉਸ ਨੌਜਵਾਨ ਨੂੰ ਤੇ ਮੌਲਾ ਬਖ਼ਸ਼ ਜੀ ਦੇ ਕੋਲ ਲੈ ਕੇ ਆਉਂਦਾ। ਤੇ ਮੌਲਾ ਬਖ਼ਸ਼ ਜੀ ਨੇ ਕਹਿੰਦੇ ਇੱਕ ਗਲਾਸ ਵਿੱਚ ਸੰਤਰੇ ਦਾ ਰਸ ਦਿੱਤਾ ਪਾ ਕੇ, ਬਸ ਉਹ ਐਸਾ ਅੰਮ੍ਰਿਤ ਸੀ ਪਿਆਰਿਓ, ਜਿਹੜਾ ਜ਼ਹਿਰ ਸੀ ਉਹ ਵੀ ਅੰਮ੍ਰਿਤ ਬਣ ਗਿਆ, ਉਹ ਬਚ ਗਿਆ ਨੌਜਵਾਨ। ਤੇ ਬਾਬਾ ਗੁਰਬਖਸ਼ ਸਿੰਘ ਕਹਿੰਦੇ ਅਸੀਂ ਆਪਣੀ ਅੱਖਾਂ ਨਾਲ ਇਹ ਸਭ ਕੁਝ ਵੇਖਿਆ ਹੋਇਆ। ਤੇ ਕਿਰਪਾ ਹੋਈ, ਬੜੀ ਬਖਸ਼ਿਸ਼ ਹੋਈ ਰਾਜਾ ਸਾਹਿਬ ਮਹਾਰਾਜ ਦੀ ਪਿਆਰਿਓ, ਜਿਹੜਾ ਬਚਨ ਕਰਦੇ ਸੀ ਪੂਰਾ ਹੋ ਜਾਂਦਾ ਸੀ। ਇੱਕ ਵਾਰ ਨਾ ਆਪਣੇ ਪਿੰਡ Rehpa ਤੋਂ ਠਾਕੁਰ ਸਿੰਘ ਰਾਜਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਿਆ ਤੇ ਰਾਜਾ ਸਾਹਿਬ ਮਹਾਰਾਜ ਨੇ ਠਾਕੁਰ ਸਿੰਘ ਨੂੰ ਕਿਹਾ, ਕਹਿੰਦੇ ਭਾਈ Rehpa ਵਾਲਿਆਂ ਵੱਲ ਮੇਰਾ ਹਾਲਾ ਬਹੁਤ ਰਹਿੰਦਾ, ਇਕੱਠਾ ਹੋ ਗਿਆ ਹਾਲਾ। ਇਹ ਜਿਵੇਂ ਅੱਜ ਕੱਲ੍ਹ ਆਪਾਂ ਪਾਣੀ ਦੇ ਬਿੱਲ ਤਾਰਨੇ ਨਾ, ਪਰ ਟੂਟੀਆਂ ਘਰਾਂ ਵਿੱਚ ਲੱਗੀਆਂ ਨੇ, ਜਿਹੜੇ ਤੇ ਮਹੀਨੇ ਦੀ ਮਹੀਨੇ 150, 200, 250 ਦੇਈ ਜਾਂਦੇ ਨੇ, ਉਹ ਤੇ ਠੀਕ ਨੇ। ਕਈ ਐਸੇ ਨੇ ਜਿਹਦੇ ਵੱਲ 2-2, 4-4, 5-5 ਹਜ਼ਾਰ ਰੁਪਈਆ ਹੋਇਆ ਪਿਆ ਇਕੱਠਾ, ਮੁੜ ਕੇ ਤਰਦਾ ਨਹੀਂ ਪਿਆਰਿਓ। ਫਿਰ ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਨੇ ਠਾਕੁਰ ਸਿੰਘ ਨੂੰ ਕਿਹਾ, ਕਹਿੰਦੇ ਭਾਈ Rehpa ਵਾਲਿਆਂ ਵੱਲ ਹਾਲਾ ਬੜਾ ਹੋ ਗਿਆ ਸਾਡਾ, ਕਹਿੰਦੇ ਹਾਲਾ ਬਹੁਤ ਹੋਇਆ Rehpa ਵਾਲਿਆਂ ਵੱਲ, ਇਸ ਤਰ੍ਹਾਂ ਕਰੋ ਜਾ ਕੇ ਸਾਡਾ ਸੁਨੇਹਾ ਦੇ ਦਿਓ Rehpa ਵਾਲਿਆਂ ਨੂੰ ਕਿ ਭਾਈ ਸਾਡਾ ਹਾਲਾ ਦੇ ਜਾਣ। ਕਹਿੰਦੇ ਜਾ ਕੇ ਸੁਨੇਹਾ ਦੇ ਦਿਓ, ਚੌਂਕੀਦਾਰ ਦਾ ਫਰਜ਼ ਨਿਭਾ ਦਿਓ ਤੁਸੀਂ ਆਪਣਾ, ਜਾ ਕੇ ਸੁਨੇਹਾ ਦੇ ਦਿਓ, ਬਾਕੀ ਜਿਹੜਾ ਆਵੇਗਾ ਆਪਣਾ ਹਾਲਾ ਦੇਵੇਗਾ ਉਹ ਠੀਕ ਹੈ ਜੀ, ਨਾ ਦਿੱਤਾ ਤੇ ਅੱਸੂ ਦੇ ਮਹੀਨੇ ਵਿੱਚ ਅਸੀਂ ਆਪੇ ਲੈ ਲਵਾਂਗੇ। ਕਹਿੰਦੇ ਜੇ ਕੋਈ ਨਹੀਂ ਤੇ 20 ਸੇਰ ਕਣਕ ਦੀ ਲਿਆ ਕੇ ਭਾਈ ਇੱਥੇ ਲੰਗਰ ਵਿੱਚ ਪਾ ਦੇਵੇ ਮਜਾਰੇ। ਰਾਜਾ ਸਾਹਿਬ ਮਹਾਰਾਜ ਨੇ ਹੁਕਮ ਭੇਜ ਦਿੱਤਾ ਪਿਆਰਿਓ। ਤੇ ਆਪਣੇ Rehpa ਪਿੰਡ ਵਾਲਿਆਂ ਨੇ ਨਾ ਪਤਾ ਕੀ ਕੀਤਾ, ਅਣਸੁਣਿਆ ਜਿਹਾ ਕਰ ਦਿੱਤਾ ਵੀ ਕੋਈ ਗੱਲ ਨਹੀਂ, ਅਣਸੁਣਿਆ ਕਰ ਦਿੱਤਾ। ਤੇ ਜਦੋਂ ਪਿਆਰਿਓ ਅੱਸੂ ਦਾ ਮਹੀਨਾ ਹੋਇਆ ਨਾ, ਨੂਰੀ ਕਿਰਨਾਂ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਲਿਖਦੇ ਨੇ, ਕਹਿੰਦੇ ਰਾਜਾ ਸਾਹਿਬ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਬਛੂਆਂ ਦੇ ਘਰਾਂ ਵਿੱਚੋਂ ਆ ਕੇ ਅਸੀਂ ਆਪਣਾ ਹਾਲਾ ਲਵਾਂਗੇ, ਜੇ ਨਹੀਂ ਦੇਣਗੇ ਨਾ ਸਭ ਤੋਂ ਪਹਿਲਾਂ ਬਛੂਆਂ ਤੋਂ ਲਵਾਂਗੇ, ਉਹਨਾਂ ਤੋਂ ਵਸੂਲਾਂਗੇ। ਕਹਿੰਦੇ ਬਸ ਜਦੋਂ ਅੱਸੂ ਦਾ ਮਹੀਨਾ ਆਰੰਭ ਹੋਇਆ, ਫਿਰ ਉਹਨਾਂ ਦੇ ਘਰ ਵਿੱਚ ਜਾਨਵਰਾਂ ਦੀਆਂ ਮੌਤਾਂ, ਪਸ਼ੂ ਜਿਹੜੇ ਨੁਕਸਾਨ ਹੋਣ ਲੱਗ ਪਿਆ, ਕਈ ਤਰ੍ਹਾਂ ਦੇ ਨੁਕਸਾਨ ਹੋਣ ਲੱਗ ਪਏ। ਫਿਰ ਸਾਰੇ ਪਿੰਡ ਨੂੰ ਭੱਜ ਦੌੜ ਪੈ ਗਈ, ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਗਈ ਵੀ ਇਹ ਤੇ ਪਿੰਡ ਵਿੱਚ ਨੁਕਸਾਨ ਹੋਣ ਲੱਗ ਪਏ ਨੇ। ਹੁਣ ਪਤਾ ਲੱਗ ਗਿਆ ਸੀ ਕਿ ਰਾਜਾ ਸਾਹਿਬ ਦਾ ਬਚਨ ਨਹੀਂ ਕਮਾਇਆ ਸੀ। ਫਿਰ ਕਹਿੰਦੇ ਬਾਬਾ ਠਾਕੁਰ ਸਿੰਘ ਜੀ ਨੂੰ ਭੇਜਿਆ ਉਹਨਾਂ ਨੂੰ ਕਿ ਜਾਓ ਭਾਈ ਜਾ ਕੇ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਮਾਫੀ ਮੰਗੀਏ, ਭੁੱਲ ਬਖਸ਼ਾਈਏ, ਸ਼ਾਇਦ ਰਾਜਾ ਸਾਹਿਬ ਕਿਰਪਾ ਕਰ ਦੇਣ। ਤੇ ਕਹਿੰਦੇ ਰਾਜਾ ਸਾਹਿਬ ਮਹਾਰਾਜ ਦੇ ਜਾ ਕੇ ਚਰਨਾਂ 'ਚ ਬੇਨਤੀ ਕੀਤੀ। ਫਿਰ ਪਾਤਸ਼ਾਹ ਨੇ ਉੱਥੋਂ ਲੰਗਰ ਵਿੱਚੋਂ 2 ਮੁੱਠ ਆਟੇ ਦੀਆਂ ਭੇਜੀਆਂ ਪਿਆਰਿਓ। ਜਾ ਕੇ 2 ਮੁੱਠ ਆਟੇ ਦੀ ਭੇਜ ਕੇ ਰਾਜਾ ਸਾਹਿਬ ਮਹਾਰਾਜ ਨੇ ਕਿਹਾ, ਕਹਿੰਦੇ ਵੀ ਜਾ ਕੇ ਇਹਦੇ ਵਿੱਚ ਹੋਰ ਆਟਾ ਮਿਲਾ ਕੇ ਸਾਰੇ ਪਿੰਡ ਵਿੱਚ ਭਾਵੇਂ 2-2 ਚਮਚ ਵੰਡ ਦਿਓ, ਸਾਰੇ ਪਿੰਡ ਨੂੰ ਕਹੋ ਇਹਦੇ ਵਿੱਚ ਹੋਰ ਆਟਾ ਮਿਲਾ ਕੇ ਪਸ਼ੂਆਂ ਨੂੰ, ਜਾਨਵਰਾਂ ਨੂੰ ਦੇ ਦੇਣ। ਬਸ ਉਸੇ ਦਿਨ ਤੋਂ ਮੌਤਾਂ ਹੋਣੀਆਂ ਹਟ ਗਈਆਂ।
ਇਸੇ ਤਰ੍ਹਾਂ ਫਿਰ ਰਾਜਾ ਸਾਹਿਬ ਮਹਾਰਾਜ ਜੀ ਦੇ ਨਾਮ ਦੀ ਵਡਿਆਈ ਹੋ ਰਹੀ ਹੈ। ਤੇ ਇੱਧਰ ਮੌਲਾ ਬਖ਼ਸ਼ ਜੀ ਜਿਹੜੇ ਰਾਜਾ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪਿਆਰ ਪਾ ਕੇ, ਜਿਵੇਂ ਆਪਾਂ ਬੜਾ ਕੁਝ ਜਦੋਂ ਲੈਣਾ ਹੁੰਦਾ ਨਾ ਫਿਰ ਅਰਦਾਸ ਕਰਨੇ ਆ ਰਾਜਾ ਸਾਹਿਬ ਦੇ ਚਰਨਾਂ 'ਚ ਬੜੇ ਆਪਾਂ ਨਿਭ ਕੇ ਆਉਂਦੇ ਹਾਂ, ਪਰ ਜਦੋਂ ਰਾਜਾ ਸਾਹਿਬ ਆਪਾਂ ਨੂੰ ਬੜਾ ਕੁਝ ਬਖਸ਼ ਦਿੰਦਾ ਨਾ, ਫਿਰ ਆਪਾਂ ਉਹਦੀਆਂ ਦਾਤਾਂ ਭੁੱਲ ਜਾਂਦੇ ਹਾਂ ਪਿਆਰਿਓ। ਫਿਰ ਆਪਾਂ ਕਹਿੰਦੇ ਸਭ ਕੁਝ ਹਮਨੇ ਕੀਆ ਹੈ, ਸਾਰਾ ਕੁਝ ਅਸੀਂ ਕੀਤਾ, ਫਿਰ ਆਪਾਂ ਭੁੱਲ ਜਾਂਦੇ ਹਾਂ। ਇਸੇ ਤਰ੍ਹਾਂ ਮੌਲਾ ਬਖ਼ਸ਼ ਵਾਰ-ਵਾਰ ਕਹਿਣ ਲੱਗਿਆ, ਕਹਿੰਦੇ ਜੋ ਕੁਝ ਕਰ ਰਿਹਾ ਮੈਂ ਕਰ ਰਿਹਾ। ਕਿਸੇ ਸੇਵਾਦਾਰ ਨੇ ਕਿਹਾ, ਕਹਿੰਦੇ ਤੂੰ ਕੁਝ ਨਹੀਂ ਭਾਈ ਕਰ ਰਿਹਾ, ਜੋ ਕੁਝ ਕਰ ਰਿਹਾ ਇਹ ਸੋਟੀ ਕਰ ਰਹੀ ਹੈ ਜਿਹੜੀ ਰਾਜਾ ਸਾਹਿਬ ਨੇ ਤੈਨੂੰ ਬਖਸ਼ੀ ਹੈ। ਉਹ ਸੋਟੀ ਸੁੱਟ ਦਿੱਤੀ ਪਿਆਰੇ ਮੌਲਾ ਬਖ਼ਸ਼ ਨੇ। ਕਹਿੰਦੇ ਅੱਛਾ ਇਹ ਸੋਟੀ ਕਰ ਰਹੀ ਹੈ, ਲੈ ਇਹ ਸੋਟੀ ਸੁੱਟ ਦੇਣਾ ਆ। ਸੋਟੀ ਸੁੱਟੀ ਤੇ ਨਾਲ ਹੀ ਪਿਆਰਿਓ ਫਿਰ ਰਾਜਾ ਸਾਹਿਬ ਮਹਾਰਾਜ ਜੀ ਦੇ ਜਦੋਂ ਚਰਨਾਂ ਦਾ ਪਹਿਲਾਂ ਤੇ ਭੋਰਾ ਬਣਿਆ ਸੀ, ਪਿਆਰ ਸੀ, ਜਦੋਂ ਮਾਣ ਆਇਆ, ਹੰਕਾਰ ਆਇਆ, ਕਹਿੰਦੇ ਸੱਚ ਜਾਣਿਓ ਪਿਆਰਿਓ, ਉਹੀ ਜਿਹੜਾ ਮੌਲਾ ਬਖ਼ਸ਼ ਜਿਹਨੂੰ ਦੁਨੀਆ ਵੇਖ ਕੇ ਸਵਾਮੀ ਜੀ ਕਹਿੰਦੀ ਸੀ, ਨਮਸਕਾਰਾਂ ਕਰਦੀ ਸੀ, ਜਿੱਥੇ ਮੌਲਾ ਬਖ਼ਸ਼ ਲੰਘ ਜਾਂਦਾ ਸੀ ਲੋਕ ਚਰਨਾਂ 'ਤੇ ਰੱਖ ਰੱਖ ਕੇ ਆਪਣਾ ਸੀਸ ਮੱਥਾ ਟੇਕਦੇ ਸੀ, ਤੇ ਉਹੀ ਮੌਲਾ ਬਖ਼ਸ਼ ਜਦੋਂ ਮਾਣ ਵਿੱਚ ਆਇਆ, ਹੰਕਾਰ ਵਿੱਚ ਆਇਆ, ਤੇ ਉਹੀ ਪਿਆਰੋ ਕੁਝ ਦਿਨਾਂ ਵਿੱਚ ਬਿਲਕੁਲ ਗਰੀਬੀ ਹਾਲਤ ਵੱਲ ਚਲਿਆ ਗਿਆ, ਬਿਲਕੁਲ ਭਿਖਾਰੀ ਬਣ ਗਿਆ ਪਿਆਰਿਓ। CID ਅਫਸਰ ਸੀ, ਰਾਜਾ ਸਾਹਿਬ ਦੀ ਕਿਰਪਾ ਸੀ, ਪਰ ਜਿਸ ਦਿਨ ਉਹਦੇ ਅੰਦਰ ਮਾਣ ਆਇਆ, ਹੰਕਾਰ ਆਇਆ, ਉਹੀ ਮੌਲਾ ਬਖ਼ਸ਼ ਉੱਥੇ ਕਹਿੰਦੇ ਮਜ਼ਾਰੀ ਲੰਗਰ ਹੈ, ਜਿੱਥੇ ਜੋੜਾ ਘਰ ਹੈ, ਜੋੜਾ ਘਰ ਵਿੱਚ ਬੈਠ ਕੇ ਉੱਥੇ ਮਿੱਟੀ ਦਾ ਭਾਂਡਾ ਫੜ ਕੇ ਭੀਖ ਮੰਗਦਾ ਵੇਖਿਆ ਪਿਆਰਿਓ, ਜਿਹੜਾ ਬੜਾ ਬਖਸ਼ਿਸ਼ਾਂ ਦਾ ਮਾਲਕ ਬਣ ਗਿਆ ਸੀ। ਪਰ ਜਿਸ ਦਿਨ ਮਾਣ ਆਇਆ, ਹੰਕਾਰ ਆਇਆ, ਉਹਨੂੰ ਫਿਰ ਕਹਿੰਦੇ ਉੱਥੇ ਮੰਗਦਿਆਂ ਵੀ ਵੇਖਿਆ। ਬਸ 2-4 ਦਿਨ ਕਹਿੰਦੇ ਉੱਥੇ ਵੇਖਿਆ, ਮੁੜ ਕੇ ਉਹਦਾ ਪਤਾ ਨਹੀਂ ਲੱਗਿਆ ਵੀ ਕਿੱਧਰ ਚਲਿਆ ਗਿਆ। ਬਸ ਭਾਵਨਾ ਹੋਵੇ, ਸ਼ਰਧਾ ਹੋਵੇ, ਭਰੋਸਾ ਹੋਵੇ ਤੇ ਇਹ ਤਾਰ ਵੀ ਦਿੰਦੇ ਨੇ, ਕਿਉਂਕਿ ਭਿਖਾਰੀ ਤੇ ਰਾਜ ਕਰਾਵੇ, ਇਹ ਸ਼ਬਦ ਹੈ ਪਿਆਰੋ ਬਾਣੀ ਦਾ, ਇਹ ਕੋਈ ਆਮ ਐਵੇਂ ਨਹੀਂ ਲਿਖ ਦਿੱਤਾ, ਇਹ ਸੱਚ ਹੈ ਪਿਆਰੋ, ਅਟੱਲ ਸਚਾਈ ਹੈ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਜੇ ਇਹਦੀ ਕਿਰਪਾ ਹੋ ਜਾਵੇ ਤੇ ਭਿਖਾਰੀ ਰਾਜੇ ਬਣ ਜਾਂਦੇ ਨੇ, ਤੇ ਜੇ ਇਹਦੀ ਮਰਜ਼ੀ ਹੋਵੇ ਤੇ ਰਾਜਿਆਂ ਨੂੰ ਭਿਖਾਰੀ ਬਣਾਉਣ ਲੱਗਿਆ ਬਹੁਤਾ ਟਾਈਮ ਨਹੀਂ ਲਾਉਂਦਾ। ਇਸ ਕਰਕੇ ਭਾਵਨਾ ਬਣਾਈਏ, ਸ਼ਰਧਾ ਬਣਾਈਏ, ਜਦੋਂ ਗੁਰੂ ਘਰ ਆਉਣਾ ਹੈ ਖਿਆਲ ਰੱਖਣਾ ਹੈ ਕਿ ਹਰ ਅੰਦਰ ਉਹ ਪਰਮਾਤਮਾ ਵਸਦਾ ਹੈ, ਹਰ ਇੱਕ ਅੰਦਰ ਉਹ ਰੱਬ ਹੈ। ਬਸ ਆ ਕੇ ਬੜੇ ਪਿਆਰ ਨਾਲ, ਸਤਿਕਾਰ ਨਾਲ ਗੁਰੂ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ, ਜਿਹੜੀਆਂ ਦਾਤਾਂ ਦਿੱਤੀਆਂ ਨੇ। ਕਦੇ ਮਾਣ ਹੰਕਾਰ ਨਹੀਂ ਕਰਨਾ ਪਾਤਸ਼ਾਹ ਦੇ ਚਰਨਾਂ 'ਚ ਆ ਕੇ। ਇਸ ਕਰਕੇ ਪਿਆਰੇ ਜੁੜੇ ਰਹੋ, ਰਾਜਾ ਸਾਹਿਬ ਕਿਰਪਾ ਕਰਨ ਪਿਆਰੇ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਇਸੇ ਤਰ੍ਹਾਂ ਆਪਣੇ ਚਰਨਾਂ 'ਚ ਬਿਠਾ ਕੇ ਆਪਣੀ ਸੇਵਾ ਕਰਾਉਂਦੇ ਰਹਿਣ। ਆਓ ਪਿਆਰੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, 5 ਕੁ ਮਿੰਟ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਸਾਰਿਆਂ ਕਰਨਾ, ਸਾਰੇ ਬੋਲਿਆ ਕਰੋ ਪਿਆਰਿਓ। ਇੱਕ ਜਦੋਂ ਆਪਾਂ ਅਰਦਾਸ ਕਰਨੇ ਆ ਨਾ ਪਿਆਰਿਓ, ਅਰਦਾਸ ਵਿੱਚ ਆਪਾਂ ਬੋਲੀਦਾ, ਬੋਲੋ ਜੀ ਵਾਹਿਗੁਰੂ, ਆਉਂਦਾ ਨਾ ਵਾਰ-ਵਾਰ ਸ਼ਬਦ, ਤੇ ਆਪਾਂ ਚੁੱਪ ਕਰਕੇ ਖੜ੍ਹੇ ਰਹਿੰਦੇ ਹਾਂ ਪਿਆਰਿਓ। ਉਹਦੇ ਵਿੱਚ ਪਤਾ ਕੀ ਹੈ, ਜਿਹੜੀ ਸਾਰੀ ਅਰਦਾਸ ਹੁੰਦੀ ਹੈ ਨਾ, ਇਹ ਮਹਾਂਪੁਰਸ਼ਾਂ ਦੇ ਬਚਨ ਨੇ ਪਿਆਰਿਓ। ਜਿਹੜੀ ਸਾਰੀ ਅਰਦਾਸ, ਹੁਣ ਅਰਦਾਸ ਆਪਾਂ ਨੂੰ ਨਹੀਂ ਆਉਂਦੀ, ਅਰਦਾਸ 'ਚ ਬੋਲਣਾ ਵੀ ਨਹੀਂ ਚਾਹੀਦਾ ਪਿਆਰਿਓ। ਜਦੋਂ ਅਰਦਾਸ ਹੋ ਰਹੀ ਹੈ ਨਾ, ਭਾਈ ਸਾਹਿਬ ਕਰ ਰਹੇ ਨੇ, ਪਾਠੀ ਸਿੰਘ ਅਰਦਾਸ ਕਰ ਰਹੇ ਨੇ, ਕਿਤੇ ਵੀ ਅਰਦਾਸ ਵਿੱਚ ਨਹੀਂ ਬੋਲਣਾ ਨਾਲ, ਪਰ ਜਦੋਂ ਕਹਿਣਾ ਨਾ ਬੋਲੋ ਜੀ ਵਾਹਿਗੁਰੂ, ਉਦੋਂ ਵਾਹਿਗੁਰੂ ਉੱਚੀ ਦੇਣੀ ਬੋਲ ਪਿਆ ਕਰੋ ਪਿਆਰਿਓ। ਉਹਦੇ ਨਾਲ ਕੀ ਹੁੰਦਾ ਹੈ, ਸਾਰੀ ਅਰਦਾਸ ਵਿੱਚ ਹਾਜ਼ਰੀ ਲੱਗ ਜਾਂਦੀ। ਜਿੰਨੀ ਅਰਦਾਸ ਪਾਠੀ ਸਿੰਘ ਕਰਦਾ ਨਾ ਖੜ੍ਹ ਕੇ ਪਿਆਰਿਓ, ਉਹ ਸਮਝ ਲਓ ਤੁਸੀਂ ਜੇ ਤੁਸੀਂ ਵਾਹਿਗੁਰੂ ਕਹੀ ਗਏ ਮਗਰ ਬੋਲ ਕੇ, ਤੇ ਉਹ ਸਾਰੀ ਅਰਦਾਸ ਵਿੱਚ ਤੁਹਾਡੀ ਹਾਜ਼ਰੀ ਪੂਰੀ ਲੱਗਣੀ ਹੈ ਪਿਆਰਿਓ, ਐਬਸੈਂਟ ਨਹੀਂ ਲੱਗਣੀ। ਇਸ ਕਰਕੇ ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਪਿਆਰਿਓ ਬੋਲਿਆ ਕਰੋ। ਕੋਈ ਗੱਲ ਨਹੀਂ, ਜੇ ਸਤਿਗੁਰ ਨੇ ਕਿਰਪਾ ਕੀਤੀ, ਜੀਵਨ ਬਖਸ਼ਿਆ ਨਾ, ਇਹ ਦੁਨੀਆ 'ਤੇ ਭੇਜਿਆ, ਉਹਨੂੰ ਆਪਣੇ ਨਾਲੋਂ ਜ਼ਿਆਦਾ ਚਿੰਤਾ ਹੈ ਆਪਣੀ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਚਰਨਾਂ 'ਚ ਆ ਕੇ ਬੈਠ ਗਏ ਨਾ ਪਿਆਰਿਓ, ਆਪਣੀ ਚਿੰਤਾ ਘੱਟ ਗਈ ਹੈ। ਹੁਣ ਆਪਣੇ ਇਹ ਮਾਲਕ ਦੀ, ਇਹ ਮਹਾਂਪੁਰਸ਼ਾਂ ਦੀ ਚਿੰਤਾ ਵੱਧ ਗਈ ਹੈ ਕਿ ਆਪਣੇ ਸੇਵਕ ਨੂੰ ਕਿਹੜੀਆਂ-ਕਿਹੜੀਆਂ ਦਾਤਾਂ ਦੇਣੀਆਂ ਨੇ। ਇਸ ਕਰਕੇ ਜੁੜੇ ਰਹੋ ਪਿਆਰਿਓ, ਭਾਵਨਾ ਬਣਾ ਕੇ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਵਿੱਚ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਜਪ ਆਦਿ ਸੱਚ ਇਕ ਓੰਕਾਰ ਸਤਿਨਾਮ ਅਕਾਲ ਮੂਰਤ ਜਪ ਹੈ ਭੀ ਸੱਚ। ਇਕ ਓੰਕਾਰ ਸਤਿਨਾਮ ਅਕਾਲ ਮੂਰਤ ਆਦਿ ਸੱਚ ਹੈ ਭੀ ਸੱਚ। ਇਕ ਓੰਕਾਰ ਸਤਿਨਾਮ ਅਕਾਲ ਮੂਰਤ ਆਦਿ ਸੱਚ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਆਪ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਬੇਨਤੀ ਹੈ ਰਾਜਾ ਸਾਹਿਬ ਦੇ ਚਰਨਾਂ 'ਚ ਮਹਾਰਾਜ, ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ ਵਿੱਚ ਪਹੁੰਚ ਰਹੀਆਂ ਨੇ ਮਹਾਰਾਜ, ਸੰਗਤ ਵਿੱਚ ਹਾਜ਼ਰੀਆਂ ਲਵਾ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਇਹਨਾਂ ਸਰੀਰਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਹਰ ਇੱਕ ਦੇ ਮਨ ਦੇ ਫੁਰਨੇ ਨੂੰ ਮਹਾਰਾਜ ਆਪਣੇ ਚਰਨਾਂ 'ਚ ਪ੍ਰਵਾਨ ਕਰਦੇ ਹੋਇਆਂ ਆਪ ਜੀ ਨਿਸ਼ਚੇ ਪਾਤਸ਼ਾਹ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ ਮਹਾਰਾਜ, ਕਿਰਪਾ ਕਰਨੀ, ਸਭ ਦੀ ਹਾਜ਼ਰੀ ਪ੍ਰਵਾਨ ਕਰਨੀ, ਚੰਗੇ ਕਰਮ ਕਰਾਉਣੇ, ਸੰਗਤ ਕਰਾਉਣੀ, ਮਾੜੇ ਕਰਮਾਂ ਤੋਂ ਬਚਾਉਣਾ ਮਹਾਰਾਜ, ਕਿਰਪਾ ਕਰਨੀ ਜੀ, ਸਭ ਦੀ ਹਾਜ਼ਰੀ ਪ੍ਰਵਾਨ ਕਰਨੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।